ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਦੇਖੋ, ਮੈਂ ਕੱਢ ਲਿਆ ਸੀ ਪਹਿਲੇ ਹੀ, ਮੈਂ ਹਿਸਾਬ ਲਾ ਲਿਆ, ਮੈਂ ਕਿਹਾ ਇਹ ਨਹੀਂ ਖੁੱਲਣਾ।
ਕੀ ਹਾਲ ਚਾਲ? ਠੀਕ ਠਾਕ, ਵਧੀਆ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਹਾਂ, ਮੈਂ ਤਾਂ ਮੋੜ ਲਿਆ ਫਿਰ ਉਦੋਂ ਹੀ ਮੈਂ ਤਾਂ ਪਹੁੰਚ ਗਿਆ ਉੱਪਰ ਰੋਡ ਤੇ।
ਹਾਂਜੀ ਜੀ, ਕਿੱਦਾਂ ਜੀ, ਤੁਸੀਂ ਠੀਕ ਠਾਕ?
ਹਾਂਜੀ, ਅਸੀਂ ਵਧੀਆ।
ਵਧੀਆ, ਓਕੇ।
ਕਿੱਥੇ ਰੁਕਾ ਫਿਰ ਮੈਂ?
ਔਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਬਸ।
ਸਾਡੇ ਅਹ, ਸਾਡੇ ਮਹਿਮਾਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਅੱਛਾ, ਉੱਥੇ ਉੱਥੇ ਲੋਰੀ ਵੱਲੇ।
ਜੇ ਤੁਸੀਂ ਕੁਝ
ਅਹ
ਹੂੰ।
ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਬੋਲ ਸਕਦੇ ਹੋ।
ਸਾਰੇ ਜਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਹਾਂ, ਹੁਣ ਅਸੀਂ ਹਨੇਰੇ ਦੇ ਵਿੱਚ ਆ ਚੁੱਕੇ ਹਾਂ ਗਾਇਸ, ਤੇ ਇੱਥੇ ਸਾਨੂੰ ਬਹੁਤ ਜ਼ਿਆਦਾ ਹਨੇਰਾ ਲੱਗ ਰਿਹਾ ਗਾਇਸ। ਇੱਥੇ ਬਹੁਤ ਜ਼ਿਆਦਾ ਭੂਤ ਭੂਤ ਹੁੰਦੇ ਨੇ। ਓ ਅਸੀਂ ਡਰ ਗਏ ਮੈਨੂੰ, ਅਸੀਂ ਡਰ ਗਏ। ਹਾਂਜੀ, ਅਸੀਂ ਡਰ ਗਏ। ਆਹ ਦੇਖੋ ਵੀ ਇੱਧਰ ਸਾਡੀ ਛੋਟੀ ਕੁੜੀ ਖੇਡਦੀ ਪਈ ਆ। ਬਿਲਕੁਲ ਜੀ, ਤਾਂ ਗੱਡੀ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਦੀ ਤਾਂ ਗੱਡੀ ਚਲਾਉਣੀ ਆ। ਅੱਛਾ, ਦੋਨੋਂ ਦੋਨੋਂ ਔਰੇਂਜ ਔਰੇਂਜ ਬਣੇ ਆ। ਦੇਖੋ ਗਾਇਸ, ਔਰੇਂਜ ਔਰੇਂਜ ਬਣੇ ਦੋਨੋਂ ਜਾਣੇ।
ਉਹ ਕਿਹੜੇ ਜੰਗਲੀ ਆ ਇਲਾਕੇ 'ਚ ਲਿਆ?
ਆ ਕਹਿੰਦੇ ਅਸੀਂ ਕਿਹੜੇ ਜੰਗਲੀ ਜਾਨਵਰ, ਇਹ ਸਾਡਾ ਜੰਗਲੀ ਇਲਾਕਾ ਆ।
ਕਿਹੜਾ ਜੰਗਲੀ ਇਲਾਕਾ ਹੈ? ਸਾਨੂੰ ਚਕਾਉਣਾ ਚਕੂਣਾ ਤਾਂ ਨਹੀਂ ਕਿਤੇ?
ਆ ਚਕਾਉਣਾ ਰੋਡ ਤੇ ਤੁਹਾਨੂੰ ਆ
ਪਲੈਨਿੰਗ ਪਲੈਨਿੰਗ ਬਣਾਈ ਹੋਈ ਆ ਕੋਈ।
ਪਲੈਨਿੰਗ ਬਣਾਈ ਤੁਹਾਨੂੰ ਚੁਕਾਉਣ ਦੀ ਅੱਜ।
ਕਹਿੰਦੇ ਤੁਹਾਨੂੰ ਪਲੈਨਿੰਗ ਬਣਾਈ ਚੁਕਾਉਣ ਦੀ।
ਆ ਤੁਹਾਨੂੰ ਚੁਕਾ ਦੇਣਾ ਮੈਂ।
ਸੋ ਅਸੀਂ ਕੱਪੜੇ ਦੇ ਆਂਦੇ, ਸਾਡੇ ਫਿਰ ਵੀ ਜਿਹੜੇ ਕੱਪੜੇ ਸੀਗੇ ਸਾਡੇ ਫਿਰ ਵੀ ਰਹਿ ਗਏ ਤਿੰਨ ਸੂਟ।
ਹਾਂ, ਬਸ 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 ਬਸ,
ਸਾਡੇ ਤਿੰਨ ਸੂਟ ਸਾਡੇ ਫਿਰ ਵੀ ਰਹਿ ਚੁੱਕੇ ਨੇ, ਤੇ ਇਹ ਵੀ ਅਸੀਂ ਦੇਣੇ ਆ ਸੂਟ ਸੀਣ ਲਈ। ਇਹ ਅਸੀਂ ਦੇਖਦੇ ਆ ਕਿਤੇ ਉਹ ਵੀ ਮਤਲਬ ਸਮਾ ਲੈਂਦੇ ਆ ਇਹ ਹੋਰ ਕਿਤੇ। ਅਸੀਂ ਉਹ ਜਿਹੜੇ ਸੂਟ ਸੀਗੇ ਉਹ ਆਪਾਂ ਦੇ ਦਿੱਤੇ ਆ ਹੁਣ ਸਟਿਚਿੰਗ ਕਰਨ ਲਈ, ਕਿਉਂਕਿ ਉਹ ਸਾਨੂੰ ਅਰਜੈਂਟਲੀ ਚਾਹੀਦੇ ਸੀਗੇ। ਤੇ ਹੁਣ ਆਪਾਂ ਇਹ ਵੀ ਦੇਣੇ ਆ ਸੂਟ। ਇਧਰੋਂ ਆ ਦੇਖੋ, ਇਹ ਰੋਈ ਜਾਂਦਾ ਪਿਆ। ਹਾਂਜੀ, ਤੁਹਾਨੂੰ ਕੀ ਹੋ ਗਿਆ?
ਪਤਾ ਨਹੀਂ।
ਹਾਂਜੀ ਮੰਨੂ,
ਚੀਚੀ ਚਾਹੀਦੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਆ ਜਾ, ਚਲ ਚਲ ਮੇਰਾ ਪੁੱਤ, ਬਸ ਬਸ ਬਸ, ਰੋਂਦਾ।
ਦੋਸਤ? ਅੱਛਾ, ਇਹ ਦੋਸਤ ਕਹਿਣਾ ਚਾਹੁੰਦੇ ਨੇ। ਸੋ ਬਾਏ ਗਾਇਸ।
ਬਾਹਰ ਦੇਖਣਾ, ਬਾਹਰ ਦੇਖਣਾ।
ਅੰਨਾ ਟਾਈਮ, ਅੰਨਾ ਟਾਈਮ ਹੈ
ਮੈਨੂੰ
ਤੁਹਾਨੂੰ ਅਸੀਂ ਉੱਪਰ ਡਿੱਕੀ ਜਾਂਦੇ ਯਾਰ। ਭਾਜੀ ਤੂੰ ਬੜਾ ਢਿੱਲਾ ਚੱਲਣ ਦੇ ਅੱਜ।
ਮੈਨੂੰ ਪਤਾ ਕੀ ਲੱਗਾ?
ਹੈਂ
ਮੈਨੂੰ ਲੱਗਾ ਭਾਈ saloon ਨੂੰ ਮੱਥਾ ਲੱਗੇ ਟੇਕਣ।
ਭਾਜੀ, ਇਹ ਮੈਨੂੰ ਲੱਗਾ ਭਾਜੀ ਮੱਥਾ ਟੇਕਣ ਲੱਗਾ saloon ਨੂੰ।
ਮੈਨੂੰ ਲੱਗਾ ਭਾਈ ਮੱਥਾ ਲੱਗੇ ਟੇਕਣ।
ਉਧਰ ਦੇਖੋ ਤਾਂ। ਹਾਂਜੀ, ਕੀ ਹੋਇਆ?
ਉਹ ਤੁਹਾਨੂੰ ਉਡੀਕਦੀਆਂ ਕੁੜੀਆਂ।
ਦੀ ਮੈਂ ਕਿਹਾ ਸਾਨੂੰ ਕੀ ਕਹਿੰਦੇ ਭਾਈ, ਕਹਿੰਦੇ ਤੁਹਾਡਾ ਹਰੇ ਪੀਲਾ ਲੱਗੇ ਕਲਰ ਕਰਾਉਣ।
ਆ ਜਾਓ, ਆ ਜਾਓ, ਆ ਜਾਓ।
ਮੈਂ ਸ਼ੀਸ਼ਾ ਤਾਂ ਚੱਕਿਆ, ਮੈਂ ਕਿਹਾ ਭਾਈ ਇਗਨੋਰ, ਕਹਿੰਦੀ ਸੀ, ਕਹਿੰਦੀ ਤੈਨੂੰ ਇਗਨੋਰ ਕੀਤਾ। ਮੈਂ ਕਿਹਾ ਮੈਂ ਤਾਂ ਇਗਨੋਰ ਕੀਤਾ, ਇਹ ਸਭ ਕੁਝ ਹੋਣਾ ਨਹੀਂ।
ਨਹੀਂ ਨਹੀਂ, ਕਰਾ ਦੇਣਾ ਉੱਥੇ, ਚਲੋ।
ਨਹੀਂ ਲੈ, ਕਿਹੜੀ ਗੱਲ ਆ ਦੱਸ ਤੇ ਭਾਜੀ ਤੋਤੇ ਰੰਗੀ ਕਰਾ ਕੰਮ।
ਉਹ ਵੀਰੀ ਤੋਂ ਕਰਾ ਲਓ ਆਦਮਪੁਰੋਂ। ਹਨਾ।
ਕੀ? ਨਾ ਨਾ, ਨਹੀਂ ਨਹੀਂ।
ਚਲੋ ਵੀ ਚਲੋ, ਆਇਓ ਦੀਦੀ, ਆਜੋ। ਹਾਂਜੀ ਜੈਬੂ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ, ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਬਸ ਵਧੀਆ ਵਧੀਆ। ਮੈਂ ਕਿਹਾ ਆਪਾਂ ਬ- ਆਪਾਂ ਨੂੰ ਹੋ ਗਏ ਆਹ ਦਸ ਕੁ ਦਿਨ ਹਨਾ ਲਗਾਤਾਰ, ਕਦੀ ਵਾਲ ਕਦੀ ਕੱਪੜੇ ਹਨਾ।
ਹੂੰ। ਹਾਂ, ਹੋ ਗਏ। ਲ- ਜ਼ਿਆਦਾ ਹੀ ਹੋ ਗਿਆ, ਦੋ ਹਫ਼ਤੇ ਹੋ ਗਏ ਇੱਧਰ ਨੂੰ ਕਦੇ ਉੱਧਰ ਨੂੰ।
ਹਾਂ, ਲੋ ਵੀ ਹੁਣ ਦੀਦੀ ਦੇ ਵਾਲ ਧੋ ਹੋਣ ਲੱਗੇ ਹੈ।
ਹੂੰ।
ਵਾਲ ਚੈੱਕ ਕਰਾਵਾਂ ਮਾੜੇ ਸਾਰਿਆਂ ਨੂੰ, ਦਿਖਾਵਾਂ ਫੇ?
ਕਰਾ ਦੇ।
ਆਹ ਦੇਖਿਓ, ਉਹਨਾਂ saloon ਚ ਵੀ ਦਾਲ ਖਿਲਾਰਤੀ, ਉਹਨਾਂ ਨੇ saloon ਚ ਵੀ ਦਾਲ ਖਿਲਾਰਤੀ।
ਹੋਰ ਹੋਰ।
ਹਾਂ, ਤੁਹਾਡੇ saloon ਚ, ਇਹਨਾਂ saloon ਚ ਦਾਲ ਖਿਲਾਰਤੀ, ਦਾਲ ਖਿਲਾਰਤੀ।
ਹਾਂ, ਮਨਵੀਰ ਨੇ।
ਹਾਂ, ਲੋ ਵੀ ਉਹ ਤੂੰ ਦਾਲ ਖਿਲਾਰੀ ਜਾਂਦਾ ਉੱਥੇ ਉਹਨਾਂ ਦੇ saloon ਚ।
ਆ ਦੇ।
ਇਹਨੂੰ ਬਿਠਾ ਦੀ ਉੱਥੇ।
ਮਨਵੀਰ।
ਦਾਲਾਂ ਖਲਾਰੀ ਜਾਂਦੇ ਇਹ।
ਵਿਆਹ ਕਰਾ ਦਈਏ ਇੱਧਰ ਨਾਲ ਤੇਰਾ ਹੈ, ਇਹਨਾਂ ਵਿਆਹ ਕਰਾ ਦਈਏ ਹੈ?
ਹੈਂ
ਛੋਟੇ ਛੋਟਿਆਂ ਦਾ ਤੁਹਾਡਾ ਵਿਆਹ ਕਰ ਦਈਏ? ਭਰਾਵਾ, ਮੇਰੇ ਵਾਲਾ ਰੋਣ ਲੱਗ ਪੈਂਦਾ, ਮੈਂ ਨਹੀਂ, ਮੇਰਾ ਨਾ ਵਿਆਹ ਕਰਿਓ।
ਹੈਂ
ਉਹ ਬਹੁਤ ਰੋਂਦਾ ਬਾਈ।
ਹੂੰ ਅੱਛਾ
ਹਾਂ, ਬਹਿ ਜਾਓ ਉਹਦੇ।
ਪ੍ਰੀਤੀ ਨੇ ਤਾਂ ਪਾ ਵੀ ਲਿਆ ਨਾਈਟ ਸੂਟ ਹੈ।
ਹੋਰ
ਦੀਦੀ ਲੈ ਆ ਦੀਦੀ ਦੇਖ ਲਓ, ਆਪਾਂ ਕਿੰਨੇ ਪਿਆਰ ਨਾਲ ਲਿਆ ਸੂਟ, ਇਹ ਦੱਸੋ ਗੱਲ ਲਿਆ ਜਾਂ ਨਹੀਂ ਮੈਂ?
ਵਿਕਰਮ ਕਹਿੰਦਾ ਮੇਰੀ ਘਰ ਵਾਲੀ ਵੀ ਪਹਿਲਾਂ ਲਵੋ, ਬਾਕੀ
ਹਾਂ ਲੈ ਬਾਬ ਦੇਖ ਲਾ, ਜਾ ਪੁੱਛ ਲਾ।
ਆ ਹੁੰਦਾ।
ਦੀਦੀ ਇਹ ਲੜਦੀ ਪਈ ਹੈ ਨਾ। ਆ ਪੁੱਛ ਲਾ ਦੀਦੀ ਨੂੰ। ਅਸੀਂ ਤਾਂ ਅਸੀਂ ਤਾਂ ਝੁਮਕੇ ਜੇ ਵੀ ਲੈਣ ਲੱਗੇ ਸੀ ਕਿ ਨਹੀਂ ਭਾਜੀ?
ਉਹ ਹੋਰ ਕਿਤੇ ਨਹੀਂ ਲੱਗਦੀ। ਆਹੋ,
ਅਸੀਂ ਤਾਂ ਉਹ ਵੀ ਹਾਂ ਉਹ ਅਸੀਂ ਫੇਰ ਬਾਅਦ ਚ ਲਏ ਨਹੀਂ।
ਮੈਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਪ੍ਰੀਤੀ,
ਇੱਕ ਮੈਂ ਪਸੰਦ ਕੀਤੇ ਸੀ ਕਾਲੇ ਕਲਰ ਦੇ, ਬਹੁਤ ਘੈਂਟ ਸੀ।
ਲੋ ਵੀ
ਮੈਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਵਿਕਰਮ ਕਵੇ ਪ੍ਰੀਤੀ ਲਈ, ਪ੍ਰੀਤੀ ਲਈ, ਉਹਦੇ ਲਈ।
ਪੁੱਛ ਲਾ।
ਉਹ ਮੈਨੂੰ- ਮੈਂ ਜਿਹੜੀ ਚੀਜ਼ ਛੱਡ ਦਵਾਂ ਫੇਰ ਜਿਹੜੀ ਤੁਹਾਨੂੰ ਪਸੰਦ ਫੇਰ ਹੈ।
ਹਾਂ ਕਿਤੇ ਵੀ saloon 'ਚ ਜਾਈਏ ਭਾਜੀ ਟੈਨਸ਼ਨ ਲੈਣੀ ਭਾਈ, ਕਹਿੰਦਾ ਆਪਾਂ ਵਾਲ ਸੈੱਟ ਕਰਾ ਦੇਣੇ, ਕੋਈ ਦਿੱਕਤ ਨਹੀਂ, ਆਜੋ।
ਹੂੰ, ਅੱਜ ਕਰਾ ਲਓ, ਕੱਲ ਨੂੰ ਅਸੀਂ ਜਾਣਾ।
ਹਾਂ ਵੀ ਵਾਹ ਜੀ ਵਾਹ, ਕਿਆ ਬਾਤ ਹੈ।
ਅੱਜ ਅੱਜ ਬਣੀ ਗੱਲਬਾਤ।
ਇਹਦਾ ਜੇ ਵਾਸ਼ ਹੁਣੇ ਦੇਖਿਓ ਫੇ ਫੇਰ ਨਿਕਲਣਾ ਇੱਥੋਂ ਸਾਰਾ ਕੁਝ ਵਧੀਆ ਤਰੀਕੇ ਨਾਲ।
ਹੂੰ,
ਕਿ ਅੱਜ ਦੋ ਦਿਨ ਹੋ ਗਏ, ਤਿੰਨ ਤਿੰਨ ਦਿਨ ਹੋ ਗਏ ਅੱਜ, ਦੋ ਦਿਨ ਹੋ ਗਏ ਨਾ ਜੀ ਅੱਜ, ਦੋ ਦਿਨ ਹੋ ਗਏ ਆ।
ਅੱਜ ਦੂਸਰਾ, ਕੱਲ ਕਰਾਏ ਸੀ।
ਲੋ ਵੀ ਦੋ ਦਿਨ ਹੋ ਗਏ ਆ ਤੇ ਆਪਾਂ ਆਏ ਆ saloon 'ਚ ਲੋਰੀਅਲ ਦੇ।
ਕੱਲ ਕਰਾਏ
ਆਹ ਦੇਖੋ ਭਾਜੀ, ਆਹ ਕੀ ਹਿਸਾਬ ਆ ਤੇ।
ਪ੍ਰੋਡਕਟ ਇਹਨਾਂ ਦੇ ਜਿਹੜੇ ਪਹਿਲਾਂ ਦਿੰਦੇ ਆ।
ਅੱਛਾ ਇਹ ਇਹਨਾਂ ਨੇ ਉਹ ਸੈਂਪਲ ਹਨਾ।
ਹਾਂ,
ਹਾਂ ਉਹ ਵਾਹ ਜੀ ਵਾਹ, ਇੱਥੇ ਸੁਕਾਉਂਦੇ ਆ ਨਾ।
ਇੱਥੇ ਸੁਕਾਉਂਦੇ ਆ ਕਰਨੇ ਵਾਲੇ। ਹਾਂ
ਹਾਂਜੀ ਆ ਗਏ ਤੁਸੀਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹੂੰ।
ਕੀ ਕਹਿਣਾ ਚਾਹੁੰਦੇ ਜੈਬੂ, ਤੂੰ ਕੀ ਕਹਿਣਾ ਦੱਸ?
ਲੈ ਓਏ
ਹੈ ਕੀ ਕਰਾਉਣਾ?
ਓਏ, ਇਹ ਬੜੀ ਖੁਸ਼ ਆ।
ਇਹ ਬਹੁਤ ਕਿਊਟ ਆ ਹੈ ਭਾਜੀ, ਹੈ ਨਾ ਕਿਊਟ ਹੈ ਨਾ
ਹਾਂ, ਬਹੁਤ ਵਧੀਆ। ਰਾਤੀ ਵੀ ਦੇਖਦਾ ਮੈਨੂੰ ਉਹਨੇ, ਆਜਾ ਆਜਾ ਏਦਾਂ ਕਰੇ ਭਰਾਵਾ।
ਇਹ ਭਰਾਵਾ। ਇਹਨੂੰ ਇਹ ਬਹੁਤ ਸ਼ੌਕੀਨ ਬਾਲਾਂ ਦੇ, ਬਾਲਾਂ ਬੂਲਾਂ ਤੇ ਕਲਰ ਕੁਲਰ ਦਾ ਮਤਲਬ।
ਹਾਂ, ਇਹ ਤੇ ਕਰਾ ਦਾਂਗੇ ਵਿਆਹ ਤੇ, ਉਧਰੋਂ ਦੀਦੀ ਤੋਂ ਇੱਧਰ ਦਾ ਵੀ ਕਰਾ ਦਾਂਗੇ।
ਹਾਂ ਇਹ ਬਹੁਤ ਕਰਦੀ ਭਰਾਵਾ ਇਹ। ਹਾਂ ਆਪਾਂ ਦੀਦੀ ਤੋਂ ਲੈ ਜਾਣੇ ਬਾਅਦ ਚ।
ਹਾਂ ਹਾਂ।
ਹਾਂ ਲੋ ਵੀ।
ਗਲੋਬਲ ਕਲਰ ਕਰਾ ਦਾਂਗੇ।
ਹਾਂਜੀ ਜੈਬੂ, ਜੈਬੂ ਤੇ ਦੇਖ ਪੁੱਤ। ਹਾਂਜੀ ਵਿਚਾਰੀਆਂ ਨੇ ਤੁਹਾਨੂੰ ਕੁੜੀਆਂ ਨੇ ਕਿਹਾ ਵੀ ਉੱਪਰ ਲੈ ਕੇ ਆਓ ਸਾਰਿਆਂ ਨੂੰ, ਵੀ ਤੁਸੀਂ ਕੁੜੀ ਵਿਚਾਰੀਆਂ ਕੁੜੀਆਂ ਦੇਖਣ ਦਈਆਂ ਹਨਾ ਭਾਜੀ ਯਾਰ।
ਇਹ ਨਹੀਂ ਆਉਂਦੀ ਆਪਣੀ ਮੰਮੀ ਤੋਂ ਇਲਾਵਾ ਕਿਸੇ ਤੋਂ।
ਆ ਇਹ ਨਹੀਂ ਆਉਂਦੀ, ਉਹ ਆ ਜਾਂਦੀ ਆ ਉਹ ਥੱਲੇ ਡਿੱਗ।
ਹਾਂਜੀ ਜੀ, ਇੱਥੇ ਹਰੇ ਪੀਲੇ ਰੰਗ ਹੋਣ ਲੱਗੇ ਨੇ, ਕਹਿੰਦੇ ਕਹਿੰਦੇ ਹਰੇ ਪੀਲੇ ਰੰਗ ਹੋਣ ਲੱਗੇ।
ਬੇਇੱਜ਼ਤੀ ਜ਼ਿਆਦਾ ਗੂੜੀ ਲੱਗਦੀ। ਮੈਂ ਤੁਹਾਨੂੰ ਦੱਸਾਂ, ਮੈਂ ਮੈਂ ਉਹਦੇ ਤੇ ਭਾਈ ਜੈਬੂ ਨੇ ਵੀ ਬਹੁਤ ਜ਼ਿਆਦਾ ਗੂੜੀ ਲੱਗੀ ਹੋਈ ਆ।
ਹਾਂ, ਇਹ ਇਹਨਾਂ ਦਾ
ਇਹ ਬਣਾ ਲਾ ਲੈ, ਇਹ ਬਣਾ ਲਾ, ਇਹ ਤੇ ਬਣਾ ਲੈ, ਇਹਨੂੰ ਬੰਦ ਕਰ ਦੇ।
ਉਹ ਘੰਟਾ ਇੱਕ ਹੋ ਗਿਆ ਭਾਈ।
ਇੱਧਰ ਹੋ ਰਹੇ ਨੇ, ਕਹਿੰਦੇ ਕਿ ਵਾਲ ਵਾਸ਼ ਹੋ ਰਹੇ ਨੇ। ਦੇਖੋ ਤੁਸੀਂ, ਆਪਾਂ ਫੇਸ ਨਹੀਂ ਦਿਖਾਣਾ, ਸਾਡੀ ਭੈਣ ਦਾ ਫੇਸ ਨਹੀਂ ਦਿਖਾਉਣਾ। ਵਿਆਹ ਵਾਲੀ ਕੁੜੀ ਆ?
ਨਹੀਂ,
ਨਹੀਂ, ਇਹ ਭੈਣ ਨਹੀਂ ਆਈ ਅੱਜ।
ਉਹ ਉਹਨਾਂ ਦਾ ਹੁਣ ਘਰੋਂ ਨਿਕਲਣਾ ਬੰਦ ਆ।
ਹਾਂ, ਦਿਨ ਬੰਨ ਤੇ ਆ।
ਹੂੰ।
ਚਲੋ ਜੀ, ਦਿਨ ਵੀ ਬਣੇ ਗਏ ਨੇ। ਇੱਧਰ ਦੋਨੋਂ ਜਣੇ ਗੱਲਾਂ ਬਾਤਾਂ ਮਾਰਦੇ ਪਏ ਨੇ, ਭਾਜੀ ਤੇ ਵਿਕਰਮ। ਤੇ ਇੱਧਰ ਸਾਰੇ ਜਣੇ, ਅਸੀਂ ਤਾਂ ਸਾਰੇ ਢੇਰ ਲਾਤਾ ਇੱਥੇ ਆਣ ਕੇ। ਅਸੀਂ ਤਾਂ ਸਾਰੀ ਫੈਮਿਲੀ ਆਣ ਕੇ ਬੈਠੀ ਹੋਈ ਹੈ। ਅਸੀਂ saloon ਸਾਰਾ ਭਰਤਾ ਹੈ, ਰੌਣਕਾਂ ਲਾਤੀਆਂ ਇੱਥੇ ਆਣ ਕੇ। ਇੱਧਰ ਦੀਦੀ ਹੁਣੀ ਲੱਗੇ ਹੋਏ।
ਲੈ ਵੀ। ਹਾਂਜੀ ਜੀ, ਆਪਾਂ ਆਏ ਸੀਗੇ saloon ਤੇ, ਤੇ saloon ਤੇ ਆਪਾਂ ਨੂੰ ਮਿਲ ਗਏ ਸਾਡੇ ਫੈਨਸ ਜਿਹੜੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ, ਤੇ ਮਤਲਬ ਇੰਨਾ ਕੁ ਜ਼ਿਆਦਾ ਆਪਾਂ ਨੂੰ ਪਿਆਰ ਮਿਲਿਆ ਇੱਥੇ ਆਣ ਕੇ। Thank you. ਓ ਹੋ ਗਿਆ ਜੀ ਕੰਮ ਦੀਦੀ ਹੁਣਾਂ ਦਾ ਤੇ ਆਪਾਂ ਚੱਲੇ ਹਾਂ ਹੁਣ। ਚੱਲੀਏ, ਬਾਏ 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 ਬਾਏ, ਚੱਲੀਏ। ਆ ਲੈ ਲਓ ਜੀ। ਆ ਕੀ ਤੁਸੀਂ ਜਾਣਾ ਨਹੀਂ ਆ? ਦੇ ਲਓ, ਇੱਥੇ ਤੇ ਇਹਨਾਂ ਨੇ ਘਰ ਬਣਾ ਲਿਆ।
ਇੱਥੇ ਮੈਂ ਸ਼ੂਜ਼ ਪਾਈ ਗਏ।
ਇਹ ਤੁਹਾਡਾ ਘਰ ਨਹੀਂ ਹੈ ਜੀ।
ਸ਼ੂਜ਼ ਪਾਈ, ਸ਼ੂਜ਼।
ਜੀ ਜੀ ਆਪਾਂ ਰੁਕੇ ਹੋਏ ਆ ਗਾਈਜ਼, ਤੇ ਇੱਧਰੋਂ ਆ ਕਹਿੰਦਾ ਮੈਨੂੰ ਕੰਟਨ ਦੋ, ਤੇ ਗਰਮੀ ਬਹੁਤ ਜ਼ਿਆਦਾ ਲੱਗਣ ਲੱਗ ਗਈ ਸੀ, ਇਸ ਕਰਕੇ ਆਪਾਂ ਤਾਂ ਕੱਪੜੇ ਹੀ ਕੱਪੜੇ ਆ ਵਾਲੇ ਉਤਾਰ ਲਏ। ਬਹੁ ਦਿਖਾਣੇ, ਚੱਲ ਦਿਖਾਈਏ।
ਤੇ ਖਲਾਰਾ ਤੇ ਖਲਾਰੇ ਨੂੰ ਦੇਖ ਕੇ ਤੁਸੀਂ ਸਾਰੇ ਸਮਝ ਸਕਦੇ ਹੋ ਵੀ ਕੁੜੀਆਂ ਨੂੰ ਕਿੰਨਾ ਕੁ ਕੰਮ ਆ। ਮੈਂ ਕਿਹਾ ਜਿੰਨਾ ਸਾਡੇ ਘਰ 'ਚ ਖਲਾਰਾ ਕੱਪੜੇ ਦਿਖਾਉਂਦਾ ਸੀ ਮੈਂ ਵਾਲੇ, ਮੈਂ ਕਿਹਾ ਇੱਥੋਂ ਤੁਸੀਂ ਦੇਖ ਕੇ ਸਮਝ ਸਕਦੇ ਆ ਸਾਡੇ ਘਰ ਦੀਆਂ ਕੁੜੀਆਂ ਕਿੰਨੀਆਂ ਬਿਜ਼ੀ ਆ, ਵੀ ਮਤਲਬ ਬਹੁਤ ਕੰਮ ਆ ਸਾਨੂੰ, ਸਹੀ ਨਹੀਂ? ਤੇ ਆਹ ਦੇਖੋ ਕੱਪੜੇ, ਉਹ ਦੇਖੋ ਕੱਪੜੇ। ਵੀ ਦੋਸਤੋ ਆਪਾਂ ਆ ਗਏ ਆ ਮੈਕਡੋਨਲਡ। ਭਾਈ ਚਲੋ ਬੈਠੋ ਫੇ, ਮੈਂ ਇੱਧਰ ਬੈਠ, ਇੱਧਰ ਬੈ ਆਪਾਂ ਇੱਧਰ ਬਹਿੰਦੇ, ਇੱਧਰ ਬੈਠੋ ਤੁਸੀਂ।
ਇੱਧਰ ਬਹਿਣਾ ਕਿ ਇੱਧਰ ਬਹਿਣਾ?
ਮੈਕੜੀ। ਲੋ ਜੀ, ਸਤਿ ਸ਼੍ਰੀ ਅਕਾਲ ਜਲੰਧਰ, ਸਵਾਗਤ ਹੈ ਤੁਹਾਡਾ ਜਲੰਧਰ 'ਚ। ਭਾਜੀ ਤੁਹਾਡਾ ਸਵਾਗਤ ਹੈ ਜਲੰਧਰ 'ਚ, ਮਾਡਲ ਟਾਊਨ।
ਹਾਂਜੀ, ਤੁਹਾਡਾ ਵੀ। ਹਾਂਜੀ,
ਹਾਂਜੀ ਲੋ ਵੀ ਇਹ ਜੀ ਮਾਡਲ ਟਾਊਨ ਗੁਰਦੁਆਰਾ ਸਾਹਿਬ ਜੀ, ਮਾਡਲ ਟਾਊਨ ਦਾ ਗੁਰਦੁਆਰਾ ਸਾਹਿਬ ਹੈ ਨਾ ਭਾਈ, ਬਹੁਤ ਸੋਹਣਾ ਆ।
ਇਹ ਆ ਗਿਆ। ਹੂੰ
ਦੇਖੋ
ਰਾਤ ਨੂੰ ਵਿਊ ਹੁੰਦਾ ਇਹਦਾ ਦੇਖਣ ਵਾਲਾ
ਹਮ, ਰਾਤ ਨੂੰ ਬਹੁਤ ਸੋਹਣਾ ਲੱਗਦਾ।
ਬਹੁਤ ਜ਼ਿਆਦਾ।
ਆਪਾਂ ਆ ਗਏ ਮਾਡਲ ਟਾਊਨ
ਇੱਥੇ ਰੋਕ ਲਾ।
ਜੀ। ਮੈਕੜੀ ਦੀ ਕੌਫੀ ਪੀ ਲਈ ਆ, ਕੌਫੀ ਪੀ ਕੇ ਹੁਣ ਆਪਾਂ ਚੱਲੇ ਆ ਬਾਜ਼ਾਰ 'ਚ, ਕੰਮ ਇੱਕ ਦੋ ਆਪਾਂ ਨੂੰ, ਉਹ ਬਾਜ਼ਾਰ ਨਿਕਲਣਾ ਆਪਾਂ ਹੁਣ ਉਧਰ ਨੂੰ। ਚਲੋ ਵੀ ਚਲੀਏ, ਚਲੀਏ ਭਾਜੀ, ਚਲੋ।
ਔਰ ਹੋਰ ਹੁਣ ਅਸੀਂ ਜਾਣਾ ਸ਼ੇਖਾਂ ਬਾਜ਼ਾਰ, ਸ਼ੇਖਾਂ ਬਾਜ਼ਾਰ।
ਕਿੱਥੇ ਜਾਣਾ ਭਾਜੀ? ਸ਼ੇਖਾਂ ਬਾਜ਼ਾਰ। ਚਲੋ ਫੇ ਚਲੀਏ। ਉਹ ਬਈ ਆਪਣਾ ਆਰਡਰ ਹੋ ਗਿਆ ਰੈਡੀ।
ਹੋਰ ਆ ਗਈ ਕੌਫੀ, ਕੌਫੀ ਜੁੜੀ ਜੁੜੀ ਕੀ ਜਾਂਦੇ।
ਮੈਂ ਤੇ ਮਨਰਾਜ ਭਾਜੀ ਤੇ ਸਾਡਾ ਆਰਡਰ, ਹਾਂਜੀ ਹੋ ਗਿਆ ਰੈਡੀ ਆਰਡਰ।
ਹੋਰ ਹੋਰ ਮਸੀ ਜੁੜੀ ਆ ਭਰਾਵਾ ਕੌਫੀ।
ਚਲੋ ਫੇ ਕਿੰਨੇ ਪਾਸੇ ਘੁੰਮੇ, ਕੇ ਐਫ ਸੀ, ਮੈਕਡੋਲ, ਹਾਂ ਮੈਕਡੋਨਲਡ
ਸਹੀ ਗੱਲ, ਤੀਜੀ ਚੌਥੀ ਜਗ੍ਹਾ ਆ ਗਈ। ਲੈ
ਲੋ ਬਈ
ਤੈਨੂੰ ਵੀਡੀਓ ਭੇਜੀ ਇੱਕ ਦੀ।
ਪਹਿਲਾਂ ਪਹਿਲਾਂ ਵੀ ਆਪਾਂ ਮੈਕੜੀ ਗਏ ਸੀ, ਫੇਰ ਕੇ ਐਫ ਸੀ, ਫੇਰ ਹੁਣ ਹਾਂ
ਪਹਿਲਾਂ ਮੈਕਡੀ, ਫਿਰ ਕੇ ਐਫ ਸੀ, ਫਿਰ ਦੂਸਰੀ ਸਾਈਡ, ਤੇ ਹੁਣ ਇਹ ਦੋ ਚੌਥੀ ਜਗ੍ਹਾ ਆ ਕੇ ਬੈਠ।
ਹਾਂ ਨਾਲ ਨਾਲ ਸਾਡੇ ਵਿਆਹ ਦੀ ਸ਼ੋਪਿੰਗ ਆ ਤੇ ਨਾਲ ਨਾਲ ਅਸੀਂ, ਸਹੀ ਨਹੀਂ ਭਾਜੀ?
ਹੋਰ ਹੋਰ ਖਾਣਾ ਪੀਣਾ ਪਹਿਲਾਂ।
ਹਾਂ ਲੋ ਬਈ, ਲੋ ਬਈ ਬਾਬਾ ਜੀ ਦੀ ਫੋਟੋ ਦੇਖੋ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੱਥਾਂ ਨਾਲ ਬਣਾਈ ਹੋਈ ਆ। ਆਹ ਦੇਖੋ ਹੱਥਾਂ ਨਾਲ ਬਣੀ ਹੋਈ।
ਬਹੁਤ ਸੋਹਣੀ ਲੱਗਦੀ।
ਸਾੜੀ ਆ।
ਹਾਂਜੀ, ਆਹ
ਬਲੈਕ ਪਾਉਣੀ ਨਹੀਂ ਨਾ।
ਬਲੈਕ ਪਾਉਣੀ ਨਹੀਂ ਹੋਣੀ। ਦੇਖੀ ਲੋ ਵੀ ਇੱਧਰ ਆਹ ਦੇਖੋ ਤੁਸੀਂ ਸਾੜੀ,
ਆਹ ਲੋ, ਆਹ ਪੈਟਰਨ ਹੈਗਾ ਲਾਈਟ ਵੇਟ, ਕਲਰ ਆਪਸ਼ਨ ਹੈਗੀ ਇਹਦੇ ਚ।
ਇਹ ਸਾੜੀ ਵੀ ਸੂਟ ਆ।
ਸਾੜੀਆਂ ਦੇਖੋ ਸਾੜੀ।
ਸਾੜੀਆਂ ਲੈ ਵੀ ਲੈ ਸਾੜੀਆਂ।
ਆਹ ਪੀਸ ਦੇਖ ਲਓ ਲਗਾ ਕੇ, ਆ ਵੀ ਸੋਹਣਾ ਵਾ, ਨੀਚੇ ਦਾ ਵੀ ਸੋਹਣਾ, ਕਲਰ ਆਪਸ਼ਨ ਹੈਗੀ ਇਹਦੇ ਚ ਪੇਸ਼
ਆਹ
ਸਾੜੀ ਬੜੀ ਪਿਆਰੀ ਹੈ, ਕਲਰ ਹੋ ਰਿਹਾ ਇਹਦੇ ਚ, ਗਰਲਿਸ਼ ਟਾਈਪ ਹੈ।
ਇਹ ਹੈਵੀ ਰੇਂਜ ਹੈ, ਤੁਸੀਂ ਰੇਂਜ ਵਾਲਾ ਕਿਤਨੀ?
ਆਹ ਹੈਗਾ ਜੀ ਤਿਰਾਸੀ ਸੌ ਦਾ,
ਸਤਾਰਾਂ ਹਜ਼ਾਰ ਦੇ ਰੇਂਜ।
ਉਹ ਸਤਾਰਾਂ ਹਜ਼ਾਰ ਦਾ। ਆਹ ਬਹੁਤ ਵਧੀਆ ਦਾ ਕਲਰ ਵੀ ਕਿੰਨਾ ਸੋਹਣਾ।
ਆ ਕੀ ਕਰਨਾ?
ਲੋ ਹੂੰ ਬਹੁਤ ਪਿਆਰਾ ਆ। ਕਿੰਨੇ ਦਾ ਦੀਦੀ ਇਹ? ਇਹ ਕਿੰਨੇ ਦਾ?
ਇਹ ਕਿੰਨਾ?
ਸਤਾਰਾਂ ਹਜ਼ਾਰ ਦਾ ਨਾ।
ਹੂੰ
ਦੇਖੋ ਸਤਾਰਾਂ ਹਜ਼ਾਰ ਵਾਲਾ।
ਦੇਖ ਤਾਂ ਪਾ ਕੇ।
ਉਹ ਲੱਗੇ ਦਿਖਾਉਣ ਭਾਜੀ, ਆਹ ਦੇ ਆਹ ਦੇਖੋ
ਇਸੀ ਪੈਟਰਨ ਚ ਹੈ।
ਭਾਈ, ਇਹਨੂੰ ਡਿਫਰੈਂਟ ਚੀਜ਼ ਚਾਹੀਦੀ ਆ।
ਸਰ, ਕੱਲ੍ਹ ਵੀ ਟਰਾਈ।
ਸਾੜੀ ਕੱਢੀ ਸੀ ਦੀਦੀ ਨੂੰ ਪਸੰਦ ਨਹੀਂ ਆਈ ਆਹ ਵਾਲੀ ਵਿਆਹ ਲਈ।
ਉਹ ਸਾਡੀ ਕਲਰ ਪਸੰਦ ਨਹੀਂ ਹੈ ਕਿਦਾਂ?
ਮੈਂ ਕਹਿੰਦਾ
ਕਲਰ ਨਹੀਂ ਪਸੰਦ
ਪਈਆਂ ਇੱਧਰ ਵੀ ਬਹੁਤ ਆ।
ਬਲੈਕ ਟਰਾਈ ਕਰਕੇ।
ਬਲੈਕ ਟਰਾਈ ਕਰੋ,
ਬਲੈਕ ਲੈਣੀ, ਬਲੈਕ ਸਪੈਸ਼ਲ
ਬਲੈਕ
ਭਾਈ, ਇੱਕ ਬਲੈਕ
ਹੈਗੀ ਆ।
ਕੱਢੋ ਬਲੈਕ।
ਹਾਂ, ਬਹੁਤ ਸੋਹਣੀਆਂ ਬਲੈਕ ਹੈਗੀਆਂ ਦੋ ਸਾੜੀਆਂ।
ਟਰਾਈ ਕਰੀ, ਇਦਾਂ ਲਾ ਕੇ ਦਿਖਾ
ਲੋ ਵੀ ਬਲੈਕ ਲੱਗੇ ਟਰਾਈ ਕਰਨਾ ਹੁਣ ਬਲੈਕ। ਆਹ ਬਲੈਕ,
ਆਹ ਲਓ, ਦੋ ਡਿਜ਼ਾਈਨ ਹੈਗੇ ਬਲੈਕ ਚ ਵਧੀਆ ਜਿਹਾ।
ਓਏ ਹੋਏ ਹੋਏ ਬਲੈਕ ਬਹੁਤ ਵਧੀਆ। ਦੇਖਿਓ ਭਾਜੀ ਮਾੜਾ ਜਿਹਾ।
ਆ, ਪਾ ਕੇ ਤਾਂ ਦੇਖ ਪਹਿਲਾਂ।
ਹੂੰ ਟਰਾਈ ਕਰ ਲੋ।
ਇਹ ਪਸੰਦ ਹੈ ਬਲੈਕ ਐਵਰਗ੍ਰੀਨ ਆਉਂਦੀ ਹੈ ਜਾਂ ਰੈੱਡ ਹੈਗੀ ਪਿਆਰੀ ਰੈੱਡ।
ਆ
ਲੋ ਵੀ
ਇਦਾਂ ਦਾ ਨਾ ਸੂਟ ਸੀਗਾ ਇਹਦੇ ਨਾਲ ਦਾ।
ਇਹਦੇ ਨਾਲ ਦਾ। ਅੱਛਾ ਜੀ ਲੋ ਵੀ ਆਹ ਦੇਖੋ।
ਪਸੰਦ
ਤੇ ਉਧਰ ਆਪਾਂ ਨੂੰ ਸਾੜੀ ਜਿਹੜੀ ਦੀਦੀ ਉਹਨਾਂ ਨੇ ਲੈ ਲਈ ਆ, ਪਸੰਦ ਆ ਗਈ ਆਪਾਂ ਨੂੰ। ਤੇ ਆਹ ਦੇਖੋ ਤੁਸੀਂ ਡਿਜ਼ਾਈਨ, ਵਾਈਟ ਸੂਟ ਕਿੰਨਾ ਵਧੀਆ ਲੱਗਦਾ। ਤੇ ਇੱਧਰ ਦੇਖੋ ਡਿਜ਼ਾਈਨ, ਸਾਨੂੰ ਸਾੜੀ ਵੀ ਪਸੰਦ ਆ ਗਈ ਆ। ਤੇ ਜੈ ਸਾਈਂ,
ਗੱਲ ਇਹ ਟਾਈਮ
ਨਹੀਂ ਨਹੀਂ, ਬਿਲਕੁਲ ਫਿਰ ਪੈਟੀਕੋਟ ਦੀ ਲੋੜ ਨਹੀਂ।
ਜੈ ਸਾਈਂ ਜੀ,
ਫੇਰ ਤੇ ਵਿੱਚੇ ਕੱਪੜਾ ਲੱਗ ਜਾਂਦਾ, ਲੋੜ ਹੀ ਨਹੀਂ ਪੈਂਦੀ।
ਜੈ ਮਾਤਾ ਦੀ, ਜੈ ਬਾਬਿਆਂ ਦੀ, ਸਾਰੇ ਬਾਬੇ। ਸਾੜੀ ਕੱਢੀ ਸੀ ਦੀਦੀ ਨੂੰ ਪਸੰਦ ਨਹੀਂ ਆਈ ਆਹ
ਮੈਂ ਕਿ ਦੇਖਾਂ ਟਰਾਈ ਕਰਕੇ।
ਉਹ ਸਾਡੀ ਕਲਰ ਪਸੰਦ ਨਹੀਂ ਹੈ ਕਿਦਾਂ?
ਵਾਲੀ ਵਿਆਹ ਲਈ।
ਮੈਂ ਕਹਿੰਦਾ
ਕਲਰ ਨਹੀਂ ਪਸੰਦ
ਪਈਆਂ ਇੱਧਰ ਵੀ ਬਹੁਤ ਆ।
ਬਲੈਕ ਟਰਾਈ ਕਰਕੇ।
ਬਲੈਕ ਟਰਾਈ ਕਰੋ,
ਬਲੈਕ ਲੈਣੀ, ਬਲੈਕ ਸਪੈਸ਼ਲ
ਬਲੈਕ
ਭਾਈ, ਇੱਕ ਬਲੈਕ
ਹੈਗੀ ਆ।
ਕੱਢੋ ਬਲੈਕ।
ਹਾਂ, ਬਹੁਤ ਸੋਹਣੀਆਂ ਬਲੈਕ ਹੈਗੀਆਂ ਦੋ ਸਾੜੀਆਂ।
ਟਰਾਈ ਕਰੀ, ਇਦਾਂ ਲਾ ਕੇ ਦਿਖਾ
ਲੋ ਵੀ ਬਲੈਕ ਲੱਗੇ ਟਰਾਈ ਕਰਨਾ ਹੁਣ ਬਲੈਕ। ਆਹ ਬਲੈਕ,
ਆਹ ਲਓ, ਦੋ ਡਿਜ਼ਾਈਨ ਹੈਗੇ ਬਲੈਕ ਚ ਵਧੀਆ ਜਿਹਾ।
ਓਏ ਹੋਏ ਹੋਏ ਬਲੈਕ ਬਹੁਤ ਵਧੀਆ। ਦੇਖਿਓ ਭਾਜੀ ਮਾੜਾ ਜਿਹਾ।
ਆ, ਪਾ ਕੇ ਤਾਂ ਦੇਖ ਪਹਿਲਾਂ।
ਹੂੰ ਟਰਾਈ ਕਰ ਲੋ।
ਇਹ ਪਸੰਦ ਹੈ ਬਲੈਕ ਐਵਰਗ੍ਰੀਨ ਆਉਂਦੀ ਹੈ ਜਾਂ ਰੈੱਡ ਹੈਗੀ ਪਿਆਰੀ ਰੈੱਡ।
ਆ
ਲੋ ਵੀ
ਇਦਾਂ ਦਾ ਨਾ ਸੂਟ ਸੀਗਾ ਇਹਦੇ ਨਾਲ ਦਾ।
ਇਹਦੇ ਨਾਲ ਦਾ। ਅੱਛਾ
ਪਸੰਦ
ਇੱਕ ਕਲਰ ਹੋ ਰਿਹਾ ਇਹਦੇ ਚ।
ਆਹ ਕਲਰ ਡਾਰਕ ਜ਼ਿਆਦਾ,
ਆਣੇ ਵੈਰਾਈਟੀ ਹੈ ਦੀਦੀ,
ਘੈਂਟ।
ਆਹ ਕਲਰ ਵਧੀਆ
ਹੂੰ ਮੈਂ ਕਹਿੰਦਾ ਘੈਂਟ ਆ।
ਗ੍ਰੇਸਫੁਲ ਲੱਗਣਾ, ਕਲਰ ਕੰਪਲੈਕਸ਼ਨ ਫੇਅਰ ਹੈ,
ਹਨਾ
ਹੂੰ ਤੇਰਾ।
ਬ੍ਰਾਈਟ ਸੋਹਣਾ ਚੱਲਣਾ ਵਾ ਆ ਵੀ।
ਭਾਜੀ।
ਹਾਂਜੀ ਸਰ।
ਮੈਂ ਕਿਹਾ ਵਿਆਹ ਦੀਆਂ ਸ਼ੋਪਿੰਗਾਂ ਕਰਦੇ ਕਰਦੇ ਜਲੰਧਰ ਆ ਗਏ ਅੱਜ ਫੇਰ ਹੈ।
ਹੋਰ ਹੋਰ ਵਿਆਹ ਦੀਆਂ ਫੁੱਲ ਤਿਆਰੀਆਂ।
ਲੋ ਵੀ ਸਾਡੇ ਵਿਆਹ ਆ, ਤੁਹਾਨੂੰ ਪਤਾ ਹੀ ਆ, ਤੇ ਵਿਆਹ ਦੀਆਂ ਸ਼ੋਪਿੰਗਾਂ ਚੱਲਦੀਆਂ ਪਈਆਂ। ਤੇ ਮਨਰਾਜ
ਮੈਕਡੋਨਲਡ।
ਮੈਕਡੀ ਭਾਜੀ, ਇਹਨੂੰ ਮੈਕਡੀ ਵੀ ਕਹਿ।
ਪ੍ਰੀਤ, ਬਲੌਗ ਪਾਇਆ ਮੈਂ ਵੀ ਅੱਜ।
ਹਾਂ, ਆਪਾਂ ਭਾਈ ਦਾ ਬਲੌਗ ਪਾਤਾ ਆ।
ਹਾਂ ਹਾਂ
ਸੱਚੀ।
ਸੱਚ ਭਾਜੀ, ਇੱਕ ਆਪਾਂ ਉਹ ਏਅਰ ਡ੍ਰੌਪ ਕਰਾਈ ਲਿੰਕ ਬਲੌਗ ਦਾ।
ਹਾਂ।
ਨਹੀਂ ਨਹੀਂ, ਇਹ ਡ੍ਰੌਪ ਕਰਾਈ ਲਿੰਕ ਮੇਰੇ ਤੋਂ,
ਆ
ਹਾਂ, ਮੈਂ ਵੀ ਬਲੌਗ ਪਾਇਆ ਕਰਨੇ ਹੁਣ।
ਇਹਨਾਂ ਨੇ ਦਿਖਾਈ ਜਾਓ ਆਹ
ਆ ਦੇ ਆ
ਇਹ ਡ੍ਰੌਪ ਕਰਾਈ ਲਿੰਕ ਨਾਲੇ।
ਆ ਦਿਖਾਓ ਫਿਰ। ਆ ਦੇਖੋ ਸਾਡੀ ਭੈਣ ਦਾ ਵਿਆਹ।
ਸਰਪ੍ਰਾਈਜ਼ ਲੈ ਕੇ ਆਇਆ
ਔਰ
ਸਾਨੂੰ
ਤੇਰੇ ਲਈ। ਦੇਖੀ ਥੱਲੇ ਨਾ
ਇਹ
ਥੰਬਨੇਲ ਤੁਸੀਂ ਚੈੱਕ ਕਰਿਓ ਮੇਰਾ।
ਸੱਟ ਲਈ।
ਇਹ ਇਹ ਮੈਂ ਮਾੜਾ ਇਹ ਸਰਪ੍ਰਾਈਜ਼ ਹੀ ਆ। ਹੁਣ ਸਾਰੇ ਜਣੇ ਬਲੌਗ ਦੇਖਿਓ ਹੁਣ ਸਾਡੇ।
ਹੂੰ
ਆ ਲੈ ਚੱਕ ਪ੍ਰੀਤ ਤੇਲੇ ਨਾਈਟ ਸੂਟ, ਅਸੀਂ ਨਾਈਟ ਸੂਟ ਲੈ ਕੇ ਆਏ ਆ,
ਰੋਜ਼ ਹੀ ਸਰਪ੍ਰਾਈਜ਼ ਆਇਆ ਕਰਨੇ ਹੁਣ।
ਹੂੰ ਹੂੰ
ਸਿੱਧੀ ਗੱਲ ਜਿਹੜੀ। ਹਾਂ, ਤੇ ਆਪ ਆ ਦੇਖ ਲੈ ਹਨਾ ਦੀਦੀ।
ਇੰਨਾ ਪਿਆਰ ਕਰਦਾ ਤੇਰਾ ਘਰ ਵਾਲਾ ਮੈਨੂੰ।
ਹੂੰ ਹੂੰ ਹੂੰ
ਹਾਂ,
ਅਗਲੇ ਨੂੰ ਪਹਿਲਾਂ ਫਿਕਰ ਪੈ
ਮਨਦੀਪ ਨੇ ਲਿਆ,
ਹੁਣ ਤੁਸੀਂ ਮੇਰੀ
ਗਈ, ਕਹਿੰਦਾ ਮੈਂ
ਹੂੰ ਹੂੰ
ਗੱਲ ਸੁਣੋ ਸਾਰਿਆਂ ਨੇ, ਮਨਰਾਜ ਭਾਈ
ਆਪਣੀ ਘਰ ਵਾਲੀ ਵੀ ਆਹੀ ਲੈ ਕੇ ਜਾਣਾ।
ਮੁੰਡਾ ਕਹਿੰਦਾ ਕਹਿੰਦਾ ਭਾਜੀ ਪ੍ਰੀਤ ਲਈ ਵੀ ਲੈਣਾ।
ਮਨਰਾਜ ਭਾਈ ਦਾ ਚੈਨਲ ਸਬਸਕ੍ਰਾਈਬ ਕਰਨਾ ਤੁਸੀਂ ਸਾਰਿਆਂ ਨੇ, ਠੀਕ ਆ? ਖਾਸ ਕਰਕੇ ਮੈਂ ਦੱਸਦਾ, ਮੈਂ ਉਹ ਲਿੰਕ ਇੰਸਟਾ ਤੇ ਲਾ ਦੇਣਾ ਹੈ ਤੇ ਆਪਣੀ ਬਲੌਗ 'ਚ ਮੈਂ ਐਡ ਕਰ ਦੂੰਗਾ, ਠੀਕ ਆ?
ਹਾਂ, ਭਾਈ ਨੂੰ ਫੁੱਲ ਫੁੱਲ ਸਪੋਰਟ ਕਰਨੀ ਆ। ਹੂੰ ਹਾਂ,
ਮੈਂ ਵੀ ਪਾਇਆ ਕਰਨਾ ਹੁਣ।
ਸਾਰਿਆਂ ਨੇ ਸਬਸਕ੍ਰਾਈਬ ਕਰਨਾ।
ਇਹ ਸਾਡੀ ਸੋਹਣੀ ਜਿਹੀ ਭਾਬੀ ਨੂੰ ਤੇ ਸਾਡੀ ਭੈਣ ਨੂੰ।
ਹੋਰ ਹੋਰ ਹਾਂ, ਅੱਜ ਪਾਇਆ ਬਲੌਗ।
ਹਾਂ, ਇੱਕ ਬਲੌਗ ਅਸੀਂ ਪਾਇਆ ਅੱਜ, ਬਾਕੀ ਕੱਲੂ ਬਾਕੀ ਕੱਲੂ ਤੁਹਾਨੂੰ ਸਾਰੇ ਦੱਸਦੇ ਆ, ਇਕੱਠੇ ਹੀ ਅਸੀਂ।
ਤੇ ਦੀਦੀ ਸਾਡੀ ਭਾਬੀ ਵੀ ਲਾਦੀ, ਭੈਣ ਵੀ ਲਾਦੀ, ਹੁਣ ਭਾਈ ਲੈ ਗਈ
ਠੀਕ ਹੈ, ਔਰ ਦੋਨੇ ਪਾਸੇ ਲਾ ਦੀ।
ਮਿਲਾਨ ਕਰਾਈ ਤੇ ਜਦੋਂ ਆ ਗਈ ਉਦੋਂ ਭੈਣ, ਜਦੋਂ ਮਾਨ ਕਰਾਈ ਚਲੇ ਗਈ ਉਦੋਂ ਭਾਬੀ।
ਆ ਭਾਬੀ।
ਹਾਂ ਬਸ,
ਏਦਾਂ ਜਦੋਂ ਇਧਰੋਂ ਆਈ ਉਦੋਂ ਭੈਣ ਕਹਿਤਾ, ਜਦੋਂ ਉਧਰ ਦੀ ਆਈ ਉਦੋਂ ਭਾਬੀ ਕਹਿਤਾ।
ਠੀਕ ਆ।
ਉਹ ਸੈਂਡ ਕਰਾ ਕਲਿੱਪ ਦੀਦੀ ਉਹਨਾਂ ਤੋਂ ਭਾਜੀ, ਉਹ ਉਹ ਕਲਿੱਪ।
ਅੱਛਾ
saloon ਦੇਖੋ ਸਾਰੇ ਜਣੇ ਤੇ ਤੁਸੀਂ ਆਓ ਜੀ ਤੇ ਆਪਣਾ ਇੱਥੇ ਜੋ ਵੀ ਕੰਮ ਹੈ ਲੇਡੀਜ਼ ਦਾ, ਹੇਅਰ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਆ ਕਰਾਓ। ਤੇ ਹਾਂਜੀ ਠੀਕ ਹੈ ਨਾ ਭਾਜੀ?
ਹੂੰ।
ਮੈਂ ਕਿਹਾ ਸਾਰੇ ਜਣੇ ਆਓ, ਜਿੰਨਾ ਵੀ ਕੁੜੀਆਂ ਨੇ ਕੰਮ ਕਰਾਉਣਾ ਹੋਵੇ ਇੱਥੇ ਆਓ saloon ਤੇ,
ਹੋਰ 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 ਹਾਂ, ਹਾਂਜੀ, ਆ ਕੇ ਨਾਮ ਲਓ, ਸਪੈਸ਼ਲ ਤੁਹਾਨੂੰ ਡਿਸਕਾਊਂਟ ਮਿਲੂਗਾ, ਸਪੈਸ਼ਲ ਡਿਸਕਾਊਂਟ ਦੇਣਗੇ।
ਡਿਸਕਾਊਂਟ ਦੇਵਾਂਗੇ ਆਪਾਂ ਤੁਹਾਨੂੰ। ਤੁਸੀਂ ਭਾਵੇਂ ਮੈਨੂੰ ਫੋਨ ਕਰਕੇ ਆਓ, ਸਹੀ ਨਹੀਂ ਭਾਜੀ?
ਹਾਂ, ਹੋਰ ਹੋਰ
ਆਪਾਂ ਤੁਹਾਨੂੰ ਆਪ ਛੱਡ ਛੱਡ ਕੇ ਜਾਵਾਂਗੇ, ਕਿਹੜੀ ਗੱਲ ਆ।
ਹਾਂ, ਆਓ ਸਹੀ।
ਇੱਥੇ ਹੀ ਰਹਿਣਾ ਹੁਣ ਆਪਾਂ ਜਲੰਧਰ ਜੀ, ਉੱਥੇ ਆਦਮਪੁਰੀ ਘੁੰਮੀਦਾ ਹੁਣ ਆਪਾਂ ਰੋਜ਼, ਸਹੀ ਨਹੀਂ ਭਾਜੀ?
ਹੋਰ ਹਾਂਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਠੀਕ ਹੈ ਨਾ ਭਾਜੀ?
ਹੂੰ, ਹਾਂ ਹਾਂਜੀ,
ਠੀਕ ਹੈ ਦੀਦੀ, ਕੁਛ ਕਹਿਣਾ ਤੁਸੀਂ?
ਬਸ ਇਹੀ ਹੈ ਕਿ ਮਸਟ ਵਿਜ਼ਿਟ।
ਵਿਜ਼ਿਟ ਕਰੋ ਸਾਰੇ ਜਾਣੇ, ਹਾਂ ਸਬਸਕ੍ਰਾਈਬ ਵੀ ਕਰੋ।
ਸਬਸਕ੍ਰਾਈਬ ਵੀ ਕਰੋ ਇਹਨੂੰ ਤੇ ਆਓ ਵੀ।
ਤੇ ਬਾਕੀ ਦੀਦੀ ਹੁਣੀ ਵੀ ਆਉਣਗੇ ਵਿਆਹ ਤੇ, ਤੁਹਾਨੂੰ ਸਿੱਧਾ ਮਿਲਾਵਾਂਗੇ ਸਾਰਿਆਂ ਨਾਲ, ਸਹੀ ਨਹੀਂ ਮਨ ਦੀਦੀ?
ਹੂੰ, ਲਾਈਵ ਚਲਾਵਾਂਗੇ ਉਦੋਂ ਨੂੰ।
ਹਾਂ ਲਾਈਵ। ਹਾਂ ਜੀ ਭਾਜੀ, ਕਿੱਥੇ ਆ ਗਏ ਆਪਾਂ?
ਹਾਂਜੀ, ਆਪਾਂ ਆ ਗਏ ਨੇਲ ਐਕਸਟੈਂਸ਼ਨ ਕਰਾਉਣ ਹੁਣ।
ਠੀਕ ਆ ਭਾਜੀ, ਭਾਈ ਨੂੰ ਵੀ ਸਾਰਾ ਹੀ ਪਤਾ ਹੈ ਨੇਲ ਐਕਸਟੈਂਸ਼ਨ।
ਮੰਨ ਹਾਂ, ਹੋਰ ਹੋਰ ਮੈਨੀਕਿਉਰ, ਪੈਡੀਕਿਉਰ। ਆਦੇ ਵਿਊ ਦੇਖ ਇਧਰੋਂ।
ਹਾਂ ਲੋ ਵੀ, ਉਹ ਲੈ ਕਿਆ ਬਾਤ, ਲੋ ਵੀ ਬਣਾ ਗਏ ਆਪਾਂ, ਬਣਾਉਣਾ ਹੀ ਨਹੀਂ ਕੁੜੀਆਂ ਦਾ।
ਆ ਜਾ ਅੰਦਰ ਇੱਦੀ ਲੈ ਤਾਂ ਕੀ ਹੋਇਆ ਹੁਣ? ਦਿਖਾ ਦੇ ਮਾੜਾ ਜਿਹਾ, ਕੋਈ ਗੱਲ ਨਹੀਂ।
ਜੀ, ਆਪਾਂ ਆ ਚੁੱਕੇ ਆ ਜੀ ਘਰੇ। ਘਰੇ ਆਣ ਕੇ ਆਪਾਂ ਥੋੜੀ ਬਹੁਤੀ ਕੀਤੀ ਆ ਰੈਸਟ। ਰੈਸਟ ਕਰਕੇ, ਰੈਸਟ ਵੀ ਤੁਹਾਨੂੰ ਪਤਾ ਸਾਰਾ ਦਿਨ ਕੀ ਹੁੰਦੀ ਆ, ਆਹੀ ਬਸ ਬੈਠ ਜਾਈਦਾ ਥੋੜਾ ਕੁ ਟਾਈਮ, ਬਸ ਰੈਸਟ ਹੋਏ, ਇਹਨੂੰ ਰੈਸਟ ਕਹਿ ਦਈਦਾ ਆ। ਤੇ ਇੱਧਰੋਂ ਸਾਡਾ ਸੰਵੀਰ ਦੇਖੋ ਜੀ, ਸਾਡਾ ਸੰਵੀਰ ਨਿੱਪਲ ਇਹਨੂੰ ਲਿਆ ਕੇ ਦਿੱਤੀ ਆ ਸਿਰਫ ਉਦੋਂ ਕਿ ਇਹ ਜਦੋਂ ਮਤਲਬ ਥੋੜਾ ਬਹੁਤਾ ਰੋਂਦਾ ਹੁੰਦਾ ਆ, ਇਹਨੂੰ ਜਦੋਂ ਦੁੱਧ ਵੀ ਪੀਤਾ ਹੁੰਦਾ ਨਾ, ਫਿਰ ਜ਼ਿਆਦਾ ਦੁੱਧ ਪਿਲਾ ਦਈਏ ਤਾਂ ਫਿਰ ਰੋਣ ਲੱਗ ਜਾਂਦਾ। ਤਾਂ ਉੱਧਰੋਂ ਸਾਡਾ ਮਨਵੀਰ ਵੀ ਰੋਈ ਜਾਣ ਡਿਆ ਆ, ਉਹ ਵੀ ਜਦ ਇੰਨੀ ਕੁ ਜ਼ਿਆਦਾ ਕਰਨ ਦਿਆ ਆ ਕਿ ਮੈਨੂੰ ਬਸ ਐਨ ਤੁਸੀਂ ਇਹਨੂੰ ਨਾ ਚੱਕੋ ਕਿ ਮੈਨੂੰ ਚੱਕ ਲਓ ਬਸ, ਉਹਦਾ ਇਹ ਹਾਲ ਆ। ਤੇ ਇੱਧਰੋਂ ਆ ਜੈਬੂ ਰੋਈ ਜਾਂਦੀ ਆ, ਦੇਖੋ ਆ ਦੇਖੋ ਜੈਬੂ ਕਿੱਦਾਂ ਬੈਠੀ, ਦੇਖੋ ਜੈਬੂ। ਤੇ ਇੱਧਰੋਂ ਮੈਂ ਵੀ ਬੈਠੀ ਆ, ਮੈਂ ਮੁੰਡੇ ਆਪਣੇ ਦੇ ਕੋਲ ਬੈਠ ਗਈ ਆ।
ਦੇਖਿਓ ਰੋਂਦੀ ਕਿੱਦਾਂ, ਰੋਂਦੀ ਦੇਖੋ ਕਿੱਦਾਂ। ਹਾਂ ਜੈਬੂ, ਜੈਬੂ ਇੱਥੇ ਆ ਮੇਰੇ ਕੋ, ਇੱਥੇ ਆ ਜਾ। ਆ ਜੋ ਜੀ, ਆ ਜੋ, ਆ ਜੋ ਜੀ, ਆ ਜੋ, ਆ ਜੋ ਜੀ, ਆ ਜੋ। ਨਿਆਣਿਆਂ ਨੂੰ ਖਿਡਾਉਣਾ ਬਹੁਤ ਔਖਾ ਆ। ਨਿਆਣੇ ਇੱਕ ਨਾ ਖੇਡਦੇ ਨਹੀਂ ਹੈਗੇ, ਤੇ ਜੇ ਇਹਨਾਂ ਨੂੰ ਖੇਡਣ ਲਾ ਦਈਏ ਤੇ ਫਿਰ ਰੋਣ ਲੱਗ ਜਾਂਦੇ ਆ। ਤੇ ਇਹ ਆਪਣੀ ਮੰਮੀ ਕੋਲ ਹੀ ਸੈੱਟ ਰਹਿੰਦੀ ਆ। ਇੱਧਰੋਂ ਆ ਵੀ ਆ ਗਈ, ਦੇਖੋ ਇਹਨੇ ਹਾਲ ਆਪਣਾ ਕੀ ਬਣਾਇਆ, ਦੇਖੋ ਹਾਲ ਦੇਖ ਆਪਣਾ ਕੀ ਬਣਾਇਆ ਇਸ ਕੁੜੀ ਨੇ। ਉੱਧਰੋਂ ਮਨਵੀਰ ਮੇਰਾ ਰੋਈ ਜਾਂਦਾ, ਇਹਨੇ ਉਹਨੂੰ ਰਵਾਤਾ ਆ ਤੇ ਉਹ ਵੀ ਇਹਨੂੰ ਰਵਾਉਂਦਾ, ਇਹਨੇ ਵੀ ਉਹਦਾ ਸਿਰ ਮਾਰਤਾ ਕੰਧ 'ਚ, ਉਹਨੇ ਵੀ ਇਹਦਾ ਸਿਰ ਮਾਰਤਾ ਕੰਧ 'ਚ। ਏਡੀ ਲੜਾਈ ਇੱਕ ਦੂਜੇ ਲੜੀ ਜਾਂਦੇ ਆ। ਤੇ ਬਸ ਮੈਨੂੰ ਵੀ ਆ ਇੱਕ ਤਾਂ ਕੈਮਰਾ ਨਹੀਂ ਸਾਫ਼ ਹੈਗਾ ਮੇਰੇ ਫੋਨ ਦਾ, ਐਕਚੁਅਲੀ ਇਹਦਾ ਫੋਨ ਦਾ ਕੈਮਰਾ ਖਰਾਬ ਹੋ ਚੁੱਕਾ ਆ। ਇੱਕ ਨਿਆਣੇ ਰੋਂਦੇ ਆ। ਸੋ ਗਾਇਜ਼ ਮੈਂ ਥੋੜਾ ਇਰੀਟੇਟ ਹੋਈ ਪਈ ਆ, ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲ।